ਲਓ ਜੀ, ਲੈ ਭਰਾ ਮੋੜ ਲੈ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ ਭਰਾ। 5-4 ਦਿਨ ਦੀ ਬਾਕੀ ਆ। ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਸੂਣ ਵਾਲੀ ਮੱਝ ਤੇ ਇੱਕ ਗੱਭਣ ਤੋਕੜ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਕਾਲਾ ਵੀਰੇ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਪਹਿਲੀ ਮੱਝ ਦੀ ਜਾਣਕਾਰੀ ਵੀਰੇ।
ਇਹ ਬਾਈ ਜੀ ਦੂਜਾ ਸੂਆ ਝੋਟੀ ਆ।
ਹਾਂਜੀ।
ਲੂਣ ਦਾ 12 ਕਿਲੋ ਦੁੱਧ ਦਿੱਤਾ ਵਾ ਤੇਰਾ।
ਠੀਕ ਆ। ਕਿੰਨੇ ਕੁ ਦਿਨ ਬਾਕੀ ਵੀਰੇ?
ਹਾਂਜੀ ਬਾਈ ਲੈ ਜੂ 5-6 ਦਿਨ।
5-6 ਦਿਨ ਲੈ ਜਾਓ। ਤੋਰ ਦੋ ਭਰਾ।
ਹਾਂਜੀ।
ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਬੈੱਡ ਸੁੱਖ ਨਾਲ ਸੋਹਣਾ।
ਇਹ ਲੂਆ ਅਮਰੀਕਨ ਗਾਂ ਵਾਲਾ ਹੀ ਹੈ।
ਠੀਕ ਹੈ ਜੀ। ਲੇਵਾ ਬਹੁਤ ਸੋਹਣਾ ਲੱਗਿਆ, ਥਣ ਥੁਣ ਚਾਰ ਵਿੱਥੀ ਨਾਲ ਲੱਗਿਆ, ਕੱਦ ਕਾਠ ਸੁੱਖ ਨਾਲ ਸੋਹਣਾ। ਲੋ ਜੀ, ਤੋਰਾ ਦੇਖ ਸਕਦੇ ਭਰਾ। ਲੋ ਜੀ, ਲੈ ਭਰਾ ਮੋੜ ਲੈ। ਲੋ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ ਭਰਾ। 5-4 ਦਿਨ ਦੀ ਬਾਕੀ ਆ। ਠੀਕ ਹੈ ਜੀ। ਲੇਵਾ ਗਾਵਾਂ ਵਾਂਗੂ ਲੱਗਿਆ ਮਗਰ ਨੂੰ। ਠੀਕ ਹੈ ਜੀ। ਹਲੇ ਕਰਮਾਂ ਵਾਲੀ ਲਾ ਰਹੀ ਆ। ਠੀਕ ਹੈ ਜੀ। ਥਣ ਥੁਣ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਕਾਲਾ ਬਾਈ ਜਾਇਜ਼ ਰੇਟ ਬਸ ਖਿੱਚ ਕੇ ਦੱਸ ਦੇ ਵੀ ਦੇਣ ਲੈਣ 1,42,000।
ਬਾਈ 1.42 ਹੈ ਰੇਟ ਦਾ। ਹਾਂਜੀ।
ਤੇ ਦੇਣੀ ਬਸ ਕਿੰਨੇ ਦੀ?
40 ਦੀ।
1,40,000 ਦੀ ਭਰਾ ਦੇਣੀ ਆ। ਮੱਝ ਸੋਹਣੀ ਆ, ਸੁਨੱਖੀ ਆ, ਕੱਦ ਵੱਡ ਸੁੱਖ ਨਾਲ ਸੋਹਣਾ। ਠੀਕ ਹੈ ਜੀ। ਹਾਂ ਠੀਕ ਆ, ਠੀਕ ਹੈ ਜੀ।
ਅਮਰੀਕਨ ਗਾਂ ਹੀ ਆ, ਲੇਵਾ ਲੂਵਾ ਤਾਂ ਵੀਰੇ ਠੰਡੀ ਠੰਡੀ ਬਹੁਤ ਆ।
ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ।
ਠੰਡੀ ਠੰਡੀ
ਠੀਕ ਹੈ, ਠੀਕ ਹੈ ਜੀ। ਥਣ ਥੁਣ ਬਹੁਤ
ਲੇਵਾ ਇਹ ਤਾਂ ਇੱਥੇ ਲੇਵਾ ਲਾ ਕੇ ਸੂਣਾ ਗਿੱਠ ਬਾਹਰ ਨੂੰ।
ਅੱਛਾ ਜੀ।
ਹਾਂਜੀ ਹਾਂ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਜਾਣਕਾਰੀ।
ਇਹ ਵੀਰੇ 4.5 ਮਹੀਨੇ ਦੀ ਗੱਭਣ, 5 ਕਿਲੋ ਦੁੱਧ ਆ, ਹੁਣ ਚੋਈ ਵੀ ਇਹ।
ਹੁਣ ਚੋਈ ਵੀ ਆ।
ਹਾਂਜੀ।
ਇਹਦਾ ਰੇਟ ਕਾਲੇ ਖਿੱਚ ਕੇ ਜੀ ਬਸ
ਇਹ ਬਈ 78,000 ਰੁਪਏ ਰੇਟ ਆ, 75 ਦੀ ਦੇਣੀ ਆ।
78 75 ਹੀ ਦੇਣੀ ਹੈ। ਤੋਰ ਦੋ।
ਹਾਂਜੀ।
ਲੋ ਭਰਾ।
ਥਾਣ ਸੋਣ ਦੀ ਦੇਖ ਆਪਾਂ ਵਾਪਸ ਵੀ ਲੈਣਾ।
ਠੀਕ ਹੈ। ਤਾਜੀ ਦੁੱਧ ਵੀਰੇ ਕਾਲੇ ਕਿੰਨਾ ਕੁ ਸੀ?
15 ਕਿਲੋ ਦੁੱਧ ਦੀ ਆ ਬਈ, ਆਪਾਂ ਡੇਅਰੀ ਚ ਭੇਜੀ ਗਲਤੀ ਆਈ ਆ।
ਡੇਅਰੀ ਚ ਹੋਈ ਹੈ।
ਹਾਂ, ਵਾਪਸ ਵੀ ਲੈ ਲਾਂਗੇ ਬਈ ਆਪਾਂ, ਆਪਣਾ ਸਾਈ ਕਰਕੇ ਆਪਣੇ ਨਾਲ ਬੰਦਾ ਜੇ ਕੋਈ ਲੈ ਕੇ ਜਾਊ ਆਪਣੀ ਜਾਨ ਪਛਾਣ ਵਾਲਾ।
ਠੀਕ ਹੈ ਜੀ। ਠੀਕ ਆ, ਠੀਕ ਆ। ਲਓ ਜੀ, ਕੱਦ ਵੱਡ ਚੰਗੀ ਵੱਡੀ ਮੱਝ ਆ ਤੇ ਦੁੱਧ ਹੈਗਾ 5 ਲੀਟਰ ਹੈ।
ਹਾਂਜੀ ਬਈ।
ਕੰਡੇ ਵਾਲਾ ਵੀਰੇ?
ਹਾਂਜੀ ਹਾਂਜੀ।
ਲਓ ਜੀ, ਕੰਡੇ ਵਾਲਾ ਦੁੱਧ ਹੈ ਤੇ ਹੁਣ ਚਵਾਈ ਭਰਾ ਹੋਈ ਵੀ ਆ। ਥਣ ਤੁਹਾਨੂੰ ਚੈੱਕ ਕਰ ਸਕਦੇ ਹੋ ਤੁਸੀਂ ਚਵਾਈ ਦੀ। ਠੀਕ ਹੈ ਨਾ, ਕਿਉਂਕਿ ਥੋੜਾ ਜਿਹਾ ਲੇਟ ਹੋ ਗਿਆ ਆਪਾਂ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਬਾਈ ਕੋਲ ਦੋ ਮੱਝਾਂ ਭਰਾ, ਇੱਕ ਸੂਣ ਵਾਲੀ ਤੇ ਇੱਕ ਤੋਕੜ ਗੱਭਣ। ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.